ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Punjabi Bhasha ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅੱਜ ਅਸੀਂ 10ਵੀਂ ਜਮਾਤ ਦੀ ਪਾਠ ਪੁਸਤਕ ਸਾਹਿਤਕ ਰੰਗ ਭਾਗ 2, ਜੋ ਕਿ ਇੱਕ ਕਹਾਣੀ ਹੈ ਜਿਸ ਦਾ ਨਾਂ ਹੈ ਈਅਰਫੋਨ, ਪੜ੍ਹਨ ਜਾ ਰਹੇ ਹਾਂ। ਅਸੀਂ ਇਸ ਦੇ ਛੋਟੇ ਪ੍ਰਸ਼ਨ ਉੱਤਰ ਕਰਾਂਗੇ। ਇਸ ਪਾਠ ਬਾਰੇ ਅਸੀਂ ਪਹਿਲਾਂ ਵੀ ਪੜ੍ਹ ਚੁੱਕੇ ਹਾਂ। ਇਸ ਵਿੱਚ ਈਅਰਫੋਨ ਦੀ ਵਰਤੋਂ, ਜੋ ਕਿ ਮੀਨਾਕਸ਼ੀ ਨਾਮ ਦੀ ਕੁੜੀ ਈਅਰਫੋਨ ਦੀ ਹੱਦੋਂ ਵੱਧ ਵਰਤੋਂ ਕਰਦੀ ਹੈ, ਉਸ ਉੱਤੇ ਇਹ ਕਹਾਣੀ ਹੈ। ਆਓ ਸ਼ੁਰੂ ਕਰਦੇ ਹਾਂ। ਈਅਰਫੋਨ ਕਹਾਣੀ ਦੇ ਲੇਖਕ ਦਾ ਨਾਂ ਦੱਸੋ। ਤਾਂ ਈਅਰਫੋਨ ਕਹਾਣੀ ਦੇ ਲੇਖਕ ਦਾ ਨਾਂ ਹੈ ਬਲਵਿੰਦਰ ਸਿੰਘ ਸੋਢੀ। ਮੰਮੀ ਪਾਪਾ ਮੀਨਾਕਸ਼ੀ ਨੂੰ ਕਿਸ ਗੱਲ ਤੋਂ ਰੋਕਦੇ ਸਨ? ਮੰਮੀ ਪਾਪਾ ਮੀਨਾਕਸ਼ੀ ਨੂੰ ਈਅਰਫੋਨ ਦੀ ਹੱਦੋਂ ਵੱਧ ਵਰਤੋਂ ਕਰਨ ਤੋਂ ਰੋਕਦੇ ਸਨ। ਕੀ ਮੀਨਾਕਸ਼ੀ ਈਅਰਫੋਨ ਦੀ ਵਰਤੋਂ ਕਰਕੇ ਫੇਲ ਹੋ ਗਈ? ਨਹੀਂ, ਕਿਉਂਕਿ ਮੀਨਾਕਸ਼ੀ ਤਾਂ ਬਹੁਤ ਚੰਗੇ ਨੰਬਰਾਂ ਵਿੱਚ ਪਾਸ ਹੋਈ ਸੀ। ਪਾਸ ਹੋਣ ਤੇ ਮੀਨਾਕਸ਼ੀ ਨੇ ਮੰਮੀ ਪਾਪਾ ਤੋਂ ਕਿਸ ਚੀਜ਼ ਦੀ ਮੰਗ ਕੀਤੀ? ਪਾਸ ਹੋਣ ਤੇ ਮੀਨਾਕਸ਼ੀ ਨੇ ਮੰਮੀ ਪਾਪਾ ਤੋਂ ਮੋਬਾਈਲ ਫੋਨ ਦੀ ਮੰਗ ਕੀਤੀ ਕਿ ਮੈਨੂੰ ਇੱਕ ਨਵਾਂ ਮੋਬਾਈਲ ਲੈ ਕੇ ਦਿੱਤਾ ਜਾਵੇ। ਮੀਨਾਕਸ਼ੀ ਦੀ ਮਾਂ ਉਸ ਨਾਲ ਕੀ ਖੇਡਣਾ ਚਾਹੁੰਦੀ ਸੀ? ਮੀਨਾਕਸ਼ੀ ਦੀ ਮਾਂ ਉਸ ਨਾਲ ਕੈਰਮ ਬੋਰਡ ਖੇਲਣਾ ਚਾਹੁੰਦੀ ਸੀ। 12ਵੀਂ ਦਾ ਨਤੀਜਾ ਆਉਣ ਉਪਰੰਤ ਮੰਮੀ ਪਾਪਾ ਮੀਨਾਕਸ਼ੀ ਨੂੰ ਕਿੱਥੋਂ ਲੈ ਕੇ ਆਏ? 12ਵੀਂ ਦਾ ਨਤੀਜਾ ਆਉਣ ਉਪਰੰਤ ਮੰਮੀ ਪਾਪਾ ਮੀਨਾਕਸ਼ੀ ਨੂੰ ਭੂਆ ਦੇ ਘਰੋਂ ਲੈ ਕੇ ਆਏ। ਕਹਾਣੀ ਵਿੱਚ ਹਾਦਸਾ ਵਾਪਰਨ ਦਾ ਮੁੱਖ ਕਾਰਨ ਕੀ ਸੀ? ਕਹਾਣੀ ਵਿੱਚ ਹਾਦਸਾ ਵਾਪਰਨ ਦਾ ਮੁੱਖ ਕਾਰਨ ਈਅਰਫੋਨ ਸਨ। ਮੀਨਾਕਸ਼ੀ ਦੀ ਮੰਮੀ ਦੀ ਸਹੇਲੀ ਦਾ ਨਾਂ ਕੀ ਸੀ? ਤਾਂ ਮੀਨਾਕਸ਼ੀ ਦੀ ਮੰਮੀ ਦੀ ਸਹੇਲੀ ਦਾ ਨਾਂ ਪੂਨਮ ਸੀ। ਮੀਨਾਕਸ਼ੀ ਦੀ ਮੰਮੀ ਦਾ ਨਾਂ ਕੀ ਸੀ? ਨਿਸ਼ਾ। ਮੀਨਾਕਸ਼ੀ ਦੇ ਚੋਟ ਕਿੱਥੇ ਆਈ ਸੀ? ਲੱਤ ਦੀ ਹੱਡੀ ਟੁੱਟ ਗਈ ਸੀ। ਇਸੇ ਤਰ੍ਹਾਂ ਇਸ ਕਹਾਣੀ ਵਿੱਚ ਈਅਰਫੋਨ ਦੀ ਵਰਤੋਂ ਕਿ ਹੱਦੋਂ ਕਿਸੇ ਵੀ ਚੀਜ਼ ਦੀ ਅਤੀ ਚੰਗੀ ਨਹੀਂ ਹੁੰਦੀ। ਜਦੋਂ ਮੀਨਾਕਸ਼ੀ ਈਅਰਫੋਨ ਦੀ ਬਹੁਤ ਜ਼ਿਆਦਾ ਵਰਤੋਂ ਕਰਦੀ ਹੈ, ਉਹ ਸੜਕ ਪਾਰ ਕਰ ਰਹੀ ਹੁੰਦੀ ਹੈ, ਉਸਦੇ ਕੰਨਾਂ ਵਿੱਚ ਈਅਰਫੋਨ ਲੱਗੇ ਹੁੰਦੇ ਹਨ, ਤਾਂ ਉਸ ਨੂੰ ਅੱਗੋਂ ਆਉਂਦੇ ਮੋਟਰਸਾਈਕਲ ਦੀ ਆਵਾਜ਼ ਸੁਣਾਈ ਨਹੀਂ ਦਿੰਦੀ, ਜਿਸ ਕਰਕੇ ਉਸਦੇ ਚੋਟ ਲੱਗ ਜਾਂਦੀ ਹੈ, ਉਸਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਉਸ ਦੀ ਲੱਤ ਦੀ ਹੱਡੀ ਟੁੱਟ ਜਾਂਦੀ ਹੈ। ਇਸੇ ਤਰ੍ਹਾਂ ਵਿਦਿਆਰਥੀਓ, ਅੱਜ ਅਸੀਂ ਇਸ ਦੇ ਛੋਟੇ ਪ੍ਰਸ਼ਨ ਉੱਤਰ ਕਰੇ ਹਨ, ਕਿਉਂਕਿ ਵਿਦਿਆਰਥੀ ਕਈ ਵਾਰ ਪਾਠ ਨਹੀਂ ਪੜ੍ਹਦੇ ਜਾਂ ਕੁਛ ਉਹਨਾਂ ਤੋਂ ਉਹ ਛੋਟੇ ਪ੍ਰਸ਼ਨਾਂ ਤੇ ਧਿਆਨ ਨਹੀਂ ਦਿੰਦੇ। ਇਹ ਤੁਹਾਡੇ ਪੇਪਰਾਂ ਲਈ ਬਹੁਤ ਹੀ ਜ਼ਰੂਰੀ, ਇੰਪੋਰਟੈਂਟ ਹੁੰਦੇ ਹਨ। ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਕਰਨਾ ਹੈ ਤੇ ਨੋਟ ਕਰਨਾ ਹੈ। ਧੰਨਵਾਦ।